ਬਾਈ, ਤੁਸੀਂ ਵੀ ਡਾਈਨਿੰਗ ਸੈੱਟ ਲੈਣ ਬਾਰੇ ਸੋਚ ਰਹੇ ਹੋ ਤਾਂ ਮੈਂ ਤੁਹਾਡੇ ਵਾਸਤੇ ਤਿੰਨ ਡਿਫਰੈਂਟ ਡਿਫਰੈਂਟ ਡਾਈਨਿੰਗ ਸੈੱਟ ਲੈ ਕੇ ਆਇਆ। ਸਾਰਿਆਂ ਤੋਂ ਪਹਿਲਾਂ ਤਾਂ ਤੁਸੀਂ ਆਹ ਡਾਈਨਿੰਗ ਸੈੱਟ ਦੇ ਉੱਤੇ ਨਿਗਾਹ ਮਾਰ ਲਓ। ਇਹ ਸਾਰਾ ਤਿਆਰ ਹੋਇਆ ਮੈਟਲ ਦੇ ਵਿੱਚ ਅੰਦਰੋਂ। ਇਹਦੀ ਅੰਦਰਲੀ ਲੁੱਕ ਦੇਖ ਲਓ। ਸਭ ਤੋਂ ਪਹਿਲਾਂ ਤਾਂ ਮੈਂ ਚੇਅਰ ਸਾਈਡ ਰੱਖ ਕੇ ਦਿਖਾਉਣਾ ਤੇ ਇਹਦਾ ਡਿਜ਼ਾਈਨ ਹੈਗਾ, ਇਹਦੇ ਨਾਲ ਦੇ ਤੁਹਾਨੂੰ ਹੋਰ ਵੀ ਕਈ ਸਾਰੇ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਮਿਲਣਗੇ। ਜੇ ਤੁਹਾਡੇ ਕੋਲ ਕੋਈ ਹੋਰ ਡਿਜ਼ਾਈਨ ਆ, ਕੋਈ ਇੰਟਰਨੈਟ ਦੇ ਉੱਤੇ ਡਿਜ਼ਾਈਨ ਲੈ ਕੇ ਆਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਉਹਦੇ ਵਿੱਚ ਵੀ ਅਸੀਂ ਤਿਆਰ ਕਰਕੇ ਦਿੰਦੇ ਹਾਂ। ਸਪੈਸ਼ਲ ਮਾਰਬਲ ਇਹਦੇ ਵਿੱਚ ਅਸੀਂ ਲਵਾਇਆ ਹੋਇਆ ਉੱਪਰਲੇ ਪਾਸੇ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਡਿਜ਼ਾਈਨ ਮਿਲ ਜਾਣਗੇ। ਇਹਦਾ ਸਿੰਪਲ ਜ਼ਿਆਦਾ ਬੈਸਟ, ਇਹਦੇ ਵਿੱਚ ਸਿੰਪਲ ਲੱਗ ਰਿਹਾ ਇਸ ਸਮੇਂ ਦੇ ਵਿੱਚ, ਪਰ ਇਹਦੇ ਵਿੱਚ ਕਾਫੀ ਹੋਰ ਸਾਰੇ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਕਹਿ ਦਈਏ ਕਿ ਤੁਸੀਂ ਇਹਦੇ ਵਿੱਚ ਕੋਈ ਵੀ ਮੋਡੀਫਿਕੇਸ਼ਨ ਕਰਵਾ ਸਕਦੇ ਹੋ। ਤੇ ਚੇਅਰ ਦੀ ਜੇ ਮੈਂ ਗੱਲ ਕਰਾਂ, ਇਹ ਸਾਰਾ ਵੈਸੇ ਗੱਲ ਕਰੀਏ ਜੇ ਆਪਾਂ, ਇਹ ਮਾਡਰਨ ਡਾਈਨਿੰਗ ਸੈੱਟ ਹੈਗਾ। ਜੇ ਆਪਾਂ ਗੱਲ ਕਰੀਏ ਚੰਡੀਗੜ੍ਹ, ਮੋਹਾਲੀ, ਜੇ ਇਸ ਜਗ੍ਹਾ ਦੇ ਵਿੱਚ ਤੁਹਾਡੀਆਂ ਕੋਠੀਆਂ ਨੇ ਜਾਂ ਉਸ ਲੈਵਲ ਦੀਆਂ ਤੁਹਾਡੀਆਂ ਕੋਠੀਆਂ ਨੇ, ਤਾਂ ਇਹ ਤੁਹਾਡੇ ਵਾਸਤੇ ਬੈਸਟ ਰਹੂਗਾ ਸਾਰਿਆਂ ਤੋਂ ਜ਼ਿਆਦਾ। ਤੇ ਇਹਦੇ ਜੇ ਮੈਂ ਕੱਪੜੇ ਦੀ ਗੱਲ ਕਰਾਂ, ਸਾਰਾ ਹੈਵੀ ਲੈਦਰ ਸਵੈਡ ਦੇ ਵਿੱਚ ਇਹ ਸਾਰਾ ਡਾਈਨਿੰਗ ਸੈੱਟ ਦੀਆਂ ਚੇਅਰਾਂ ਤਿਆਰ ਕੀਤੀਆਂ ਹੋਈਆਂ ਨੇਗੀਆਂ ਤੇ ਟਾਹਲੀ ਦੇ ਇਹਦੇ ਸਪੈਸ਼ਲ ਪੈਰ ਤਿਆਰ ਕੀਤੇ ਹੋਏ ਨੇ ਤੇ ਥੱਲੇ ਵੀ ਇਹਦੇ ਤੁਹਾਨੂੰ ਸੇਫਟੀ ਪੂਰੀ ਮਿਲ ਜੂਗੀ। ਤੇ ਗੱਲ ਕਰੀਏ ਤੁਸੀਂ ਇਹਦੇ ਵਿੱਚ ਕੁਝ ਕਸਟਮਾਈਜੇਸ਼ਨ ਕਰਵਾਉਣੀ ਆ, ਜੇ ਇਹਨੂੰ ਤੁਸੀਂ ਲੰਬਾਈ ਦੇ ਵਿੱਚ ਹੋਰ ਜ਼ਿਆਦਾ ਤਿਆਰ ਕਰਵਾਉਣਾ ਤਾਂ ਅਸੀਂ ਤੁਹਾਨੂੰ ਉਹ ਵੀ ਕਰਕੇ ਦੇ ਦਾਂਗੇ, ਛੋਟਾ ਤਿਆਰ ਕਰਾਉਣਾ ਤੁਹਾਨੂੰ ਅਸੀਂ ਉਹ ਵੀ ਕਰਕੇ ਦੇ ਦਾਂਗੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਕਿਉਂ ਨਾ ਫਿਰ ਇਹ ਘਰ ਹੀ ਤਿਆਰ ਕਰਵਾ ਲਈਏ ਜੇ ਅਸੀਂ ਐਡੇ ਹੀ ਜ਼ਿਆਦਾ ਉਹ ਕਰਨਾ ਗਾ। ਪਰ ਘਰ ਦੇ ਵਿੱਚ ਤੁਹਾਨੂੰ ਹੀ ਪਤਾ ਜੇ ਆਪਾਂ ਘਰਾਂ ਦੇ ਵਿੱਚ ਮਿਸਤਰੀ ਲਗਵਾ ਲੈਂਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਣੀ ਖੱਜਲ ਖੁਆਰੀ ਉੱਥੇ ਕਾਫੀ ਹੱਦ ਤੱਕ ਵੱਧ ਜਾਂਦੀ ਆ ਤੇ ਪੈਸੇ ਵੀ ਆਪਣੇ ਕਾਫੀ ਜ਼ਿਆਦਾ ਉੱਥੇ ਖਰਚ ਹੋ ਜਾਂਦੇ ਨੇਗੇ ਤੇ ਸਮਾਂ ਤਾਂ ਬਰਬਾਦ ਆਪਣਾ ਹੁੰਦਾ ਹੀ ਹੁੰਦਾ, ਇਹ ਤਾਂ ਲਾਜ਼ਮੀ ਹੋਣਾ ਗਾ। ਤੇ ਤੁਹਾਨੂੰ ਹੀ ਪਤਾ ਜੇ ਮਿਸਤਰੀ ਘਰੇ ਆ ਜਾਏ ਤਾਂ ਕਿੰਨਾ ਕੁ ਸਮਾਂ ਲੈ ਜਾਂਦਾ ਗਾ। ਤਾਂ ਇਸ ਕਰਕੇ ਤੁਹਾਡੇ ਵਾਸਤੇ ਬੈਸਟ ਆਫਰ ਹੈਗਾ ਇਹ ਤੇ ਕਾਫੀ ਜੈਨੂਅਨ ਪ੍ਰਾਈਸ ਨੇ ਸਾਡੇ। ਤੇ ਹੁਣ ਗੱਲ ਕਰੀਏ ਆਪਾਂ ਅਗਲੇ ਦੀ, ਅਗਲਾ ਡਾਈਨਿੰਗ ਟੇਬਲ ਆਹ ਹੈਗਾ। ਹੁਣ ਤੁਸੀਂ ਆਹ ਵਾਲੇ ਡਾਈਨਿੰਗ ਟੇਬਲ ਦੇ ਉੱਤੇ ਨਿਗਾਹ ਮਾਰ ਲਓ, ਇਹ ਸਾਰਾ ਸਾਗਵਾਨ ਦੇ ਵਿੱਚ ਤਿਆਰ ਕੀਤਾ ਹੋਇਆ। ਇਹਦਾ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਸਪੈਸ਼ਲ ਟਾਈਮ ਲੱਗ ਜਾਂਦਾ ਇਹ ਚੀਜ਼ ਦੇ ਉੱਤੇ ਸਾਨੂੰ ਤਿਆਰ ਕਰਦੇ ਹੋਏ। ਤੇ ਕੱਲਾ ਕੱਲਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਇਹਦਾ, ਤੇ ਡਿਜ਼ਾਈਨ ਇਹਦੇ ਪੂਰਾ ਬਰੀਕੀ ਦੇ ਵਿੱਚ ਕੀਤਾ ਹੋਇਆ ਸੀ। ਤੇ ਇਹਦੇ ਵਿੱਚ ਤੁਹਾਨੂੰ ਹੋਰ ਕਈ ਸਾਰੇ ਡਿਜ਼ਾਈਨ ਮਿਲ ਜਾਣਗੇ, ਇੱਕ ਨਹੀਂ ਸਾਡੇ ਕੋਲ ਅਨਲਿਮਟਿਡ ਡਿਜ਼ਾਈਨ ਮਿਲ ਜਾਣਗੇ। ਤੁਸੀਂ ਇੱਕ ਵਾਰੀ ਇੱਧਰ ਆ ਕੇ ਥੋੜ੍ਹੇ ਚੇਅਰ ਦੇ ਉੱਤੇ ਨਿਗਾਹ ਮਾਰੋ ਇਹਦੇ ਡਿਜ਼ਾਈਨ ਵੱਲ, ਤੇ ਇਹ ਜਿਹੜਾ ਟੇਬਲ ਦੇ ਨਾਲ ਡਿਜ਼ਾਈਨ ਰਲਮਾ ਮਿਲਮੀ ਅਸੀਂ ਸਾਰਾ ਤਿਆਰ ਕੀਤਾ ਹੋਇਆ ਹੈਗਾ। ਕਾਫੀ ਸਾਰੇ ਤੁਹਾਨੂੰ ਇਹਦੇ ਵਿੱਚ ਵੀ ਡਿਜ਼ਾਈਨ ਮਿਲ ਜਾਣਗੇ, ਕਲਾਸੀਕਲ ਲੁੱਕ ਦੇ ਵਿੱਚ ਆ। ਜੇ ਤੁਹਾਡੀਆਂ ਕੋਠੀਆਂ ਪੁਰਾਣੇ ਟਾਈਮ ਦੇ ਡਿਜ਼ਾਈਨ ਦੀਆਂ ਨੇ ਤਾਂ ਇਹ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਬੈਸਟ ਰਹੂਗਾ, ਬਹੁਤ ਜ਼ਿਆਦਾ। ਤੇ ਇਹਦੇ ਉੱਤੇ ਜਿਹੜਾ ਅਸੀਂ ਮਾਰਬਲ ਰੱਖਿਆ ਹੋਇਆ, ਉਹਦੇ ਵਿੱਚ ਅਸੀਂ ਡਿਜ਼ਾਈਨ ਦਿੱਤਾ ਹੋਇਆ ਹੈਗਾ। ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀਗਾ ਤੇ ਵੀ ਆਪਾਂ ਨੂੰ ਕਈ ਸਾਰੇ ਡਿਜ਼ਾਈਨ ਮਿਲ ਜਾਣਗੇ। ਇਹ ਡਿਜ਼ਾਈਨ ਅਸੀਂ ਸਪੈਸ਼ਲ ਤਿਆਰ ਕਰਕੇ ਦਿੱਤਾ ਹੋਇਆ ਕਸਟਮਰ ਨੂੰ, ਕਸਟਮਰ ਦੀ ਸਪੈਸ਼ਲ ਆਰਡਰ ਦੇ ਉੱਤੇ। ਜੇਕਰ ਤੁਸੀਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਇਹਨੂੰ, ਤਾਂ ਇਹ ਵੀ ਤੁਹਾਨੂੰ ਅਸੀਂ ਕਸਟਮਾਈਜ਼ ਕਰਕੇ ਦੇ ਦਾਂਗੇ, ਇਹਦੇ ਵਿੱਚ ਕੋਈ ਰੌਲੇ ਵਾਲੀ ਗੱਲ ਨਹੀਂ ਹੈਗੀ। ਤੇ ਜਿਹੜੇ ਹਿਸਾਬ ਦਾ ਤੁਸੀਂ ਕਹੋਗੇ ਉਸ ਤਰੀਕੇ ਦਾ ਤੁਹਾਨੂੰ ਤਿਆਰ ਕਰਕੇ ਦੇਣਾ। ਸਪੈਸ਼ਲ ਐਚ ਆਰ ਦੀ ਇਹਦੇ ਵਿੱਚ ਅਸੀਂ ਫੋਮ ਪਾਈ ਹੋਈ ਹੈ। ਜੇ ਮੈਂ ਕੁਰਸੀ ਦੀ ਗੱਲ ਕਰਾਂ, ਬੈਠਣ ਦੇ ਵਿੱਚ ਵੀ ਫੁੱਲ ਕੰਫਰਟੇਬਲ ਹੈਗਾ। ਜੇ ਤੁਸੀਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਜਿਵੇਂ ਹੁਣ ਇਹਦੇ ਵਿੱਚ ਤੁਹਾਨੂੰ ਸਿਰਫ ਤੇ ਸਿਰਫ ਛੇ ਚੇਅਰਾਂ ਮਿਲਣਗੀਆਂ, ਅੱਠ, ਦਸ, ਬਾਰਾਂ ਤੁਸੀਂ ਜਿੰਨੀ ਐਡ ਔਨ ਇਹਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਤੁਸੀਂ ਕਰਵਾ ਸਕਦੇ ਹੋ। ਤੇ ਉਸ ਤੋਂ ਬਾਅਦ ਹੁਣ ਗੱਲ ਕਰੀਏ ਆਪਾਂ ਤੀਜੇ ਡਾਈਨਿੰਗ ਟੇਬਲ ਦੀ। ਹੁਣ ਤੁਸੀਂ ਤੀਜੇ ਡਾਈਨਿੰਗ ਟੇਬਲ ਦੇ ਉੱਤੇ ਨਿਗਾਹ ਮਾਰ ਲਓ, ਇਹਦੇ ਡਿਜ਼ਾਈਨ ਦੇ ਵੱਲ ਪਹਿਲਾਂ ਨਿਗਾਹ ਮਾਰੋ। ਸਾਗਵਾਨ ਦੇ ਵਿੱਚ ਸਾਰਾ ਇਹ ਤਿਆਰ ਕੀਤਾ ਹੋਇਆ, ਜਿਹੜਾ ਡਿਜ਼ਾਈਨ ਤੁਹਾਨੂੰ ਟੇਬਲ ਦੇ ਵਿੱਚ ਮਿਲੂਗਾ, ਡਿਜ਼ਾਈਨ ਦੇਖ ਲਓ ਕਿੰਨਾ ਡਿਫਰੈਂਟ ਜਿਹਾ ਡਿਜ਼ਾਈਨ ਹੈਗਾ, ਉਹੀ ਤੁਹਾਨੂੰ ਸੇਮ ਚੇਅਰ ਦੇ ਵਿੱਚ ਮਿਲ ਜੂਗਾ, ਸੇਮ ਟੂ ਸੇਮ। ਤੇ ਇਹ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਵੀ ਡਿਜ਼ਾਈਨ ਜਿਹੜਾ ਕਿੰਨਾ ਕੁ ਡਿਫਰੈਂਟ ਹੈਗਾ ਇਹਦਾ। ਉੱਪਰ ਵਾਲਾ, ਇਹਦਾ ਉੱਪਰ ਵਾਲੇ ਵੱਲ ਵੀ ਨਿਗਾਹ ਮਾਰ ਲਓ ਇੱਕ ਵਾਰੀ, ਡਿਫਰੈਂਟ ਇਹਦਾ ਡਿਜ਼ਾਈਨ ਹੈਗਾ। ਤੇ ਤੁਹਾਨੂੰ ਇਹਦੇ ਵਿੱਚ ਮਾਰਬਲ ਅਸੀਂ ਸੇਮ ਹੀ ਦਿੱਤਾ ਹੋਇਆ ਹੈਗਾ ਪਹਿਲਾਂ ਵਾਲਾ ਜਿਹੜਾ ਤੁਹਾਨੂੰ ਪਿਛਲੇ ਟੇਬਲ ਦੇ ਵਿੱਚ ਦਿਖਾਇਆ ਸੀਗਾ। ਤੇ ਇਹਦੇ ਵਿੱਚ ਤੁਹਾਨੂੰ ਹੋਰ ਵੀ ਟੇਬਲ ਮਿਲ ਜਾਣਗੇ, ਵਾਈਟ ਦੇ ਵਿੱਚ ਇਹ ਸਾਰਾ ਤਿਆਰ ਕੀਤਾ ਹੋਇਆ ਹੈਗਾ। ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਕਲਰ ਜਿਹੜਾ ਤੁਸੀਂ ਕਹੋਗੇ ਤੁਹਾਨੂੰ ਉਹੀ ਕਲਰ ਮਿਲ ਜੂਗਾ। ਕਾਫੀ ਸਾਰੇ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਤੇ ਬਾਕੀ ਉਸ ਤੋਂ ਬਾਅਦ ਗੱਲ ਕਰੀਏ ਇਹ ਜਿਹੜਾ ਡਾਈਨਿੰਗ ਟੇਬਲ ਆ, ਇਹਦੇ ਤੁਸੀਂ ਟੇਬਲ ਦੇ ਉੱਤੇ ਨਿਗਾਹ ਮਾਰ ਲਓ ਸਪੈਸ਼ਲ, ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਜਿਸ ਤਰ੍ਹਾਂ ਦਾ ਮਿਲ ਰਿਹਾ, ਇਸ ਤਰੀਕੇ ਦੇ ਤੁਹਾਨੂੰ ਹੋਰ ਵੀ ਡਿਜ਼ਾਈਨ ਮਿਲ ਜਾਣਗੇ। ਤੇ ਸੇਮ ਉਹੀ ਇਹਦੇ ਵਿੱਚ ਲੈਦਰ ਦਾ ਕੱਪੜਾ ਵਰਤਿਆ ਹੋਇਆ, ਲੈਦਰ ਸਵੈਟ ਦਾ, ਤੇ ਐਚ ਆਰ ਦੀ ਸਪੈਸ਼ਲ ਫੋਮ ਵਰਤੀ ਹੋਈ ਹੈ ਬੈਠਣ ਦੇ ਵਿੱਚ, ਜਿਹੜੀ ਕਿ ਫੁੱਲ ਕੰਫਰਟੇਬਲ ਹੈਗੀ। ਡਿਜ਼ਾਈਨ ਤਾਂ ਤੁਹਾਨੂੰ ਜਿਵੇਂ ਤੁਸੀਂ ਦੇਖ ਲਿਆ, ਤੁਸੀਂ ਇੰਟਰਨੈਟ ਦੇ ਉੱਤੇ ਵੀ ਕੋਈ ਮਰਜ਼ੀ ਡਿਜ਼ਾਈਨ ਲਿਆ ਸਕਦੇ ਹੋ ਸਾਡੇ ਕੋਲ। ਡਾਇਨਿੰਗ ਟੇਬਲ ਦੇਖ ਸਕਦੇ ਹੋ, ਆਹ ਵਾਲਾ ਡਾਈਨਿੰਗ ਟੇਬਲ ਦੇਖ ਸਕਦੇ ਹੋ, ਤੇ ਆਹ ਮਾਡਰਨ ਲੁੱਕ ਦੇ ਵਿੱਚ ਆ ਗਏ, ਆਹ ਕਲਾਸੀਕਲ ਲੁੱਕ ਦੇ ਵਿੱਚ ਆ ਗਏ। ਤਾਂ ਇਸ ਤਰੀਕੇ ਦੇ ਹੋਰ ਵੀ ਕਈ ਸਾਰੇ ਡਿਜ਼ਾਈਨ ਸਾਡੇ ਕੋਲ ਮਿਲ ਜਾਣਗੇ। ਤੁਸੀਂ ਵੀ ਆਪਣਾ ਡਿਜ਼ਾਈਨ ਲਿਆ ਸਕਦੇ ਹੋ, ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੋ ਤਾਂ ਕਸਟਮਾਈਜੇਸ਼ਨ ਵੀ ਤੁਹਾਡੀ ਹੋ ਜੂਗੀ। ਤੇ ਜ਼ਿਆਦਾ ਜਾਣਕਾਰੀ ਤੁਸੀਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਕਾਲ ਕਰਕੇ ਲੈ ਸਕਦੇ ਹੋ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਤੇ, ਤੇ ਜਾਂ ਫਿਰ ਸਾਡਾ ਇੰਸਟਾਗ੍ਰਾਮ ਦਾ ਪੇਜ ਆ, ਉਹਦੇ 'ਤੇ ਜਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। Thank you.